ਜਿਹੜਾ ਸੰਗਰੂਰ ਜ਼ਿਲ੍ਹੇ 'ਚ ਇੱਕ ਅਠਾਈ ਸਾਲਾ ਨੌਜਵਾਨ ਨਾਲ ਪੁਲਿਸ ਤਸ਼ੱਦਦ ਹੋਇਆ ਹੈ, ਉਹ ਸਿਰਫ ਮੰਦਭਾਗੀ ਗੱਲ ਹੀ ਨਹੀਂ, ਸ਼ਰਮ ਦੀ ਗੱਲ ਵੀ ਹੈ... ਇਸ ਸ਼ਖਸ ਉੱਤੇ ਨਜਾਇਜ਼ ਸ਼ਰਾਬ ਵੇਚਣ ਦਾ ਇਲਜ਼ਾਮ ਸੀ। ਮੀਡੀਆ ਰਿਪੋਰਟਸ ਮੁਤਾਬਕ ਇਸ ਇਲਾਕੇ ਦੇ ਯੂਥ ਅਕਾਲੀ ਲੀਡਰ ਦੇ ਕਹਿਣ ਤੇ ਪੁਲਿਸ ਨੇ ਮੰਗਾ ਸਿੰਘ ਨਾਂ ਦੇ ਸ਼ਖਸ ਨੂੰ ਹਿਰਾਸਤ 'ਚ ਲੈ ਕੇ ਉਸ ਦੇ ਪ੍ਰਾਈਵੇਟ ਪਾਰਟਸ ਤੇ ਤੇਲ ਛਿੜਕਿਆ ਅਤੇ ਡੰਡਾ ਦਿੱਤਾ। ਇਹ ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਅਤੇ ਉਸ ਨੂੰ ਹਸਪਤਾਲ 'ਚ ਦਾਖਲ ਕਰਵਾਉਣਾ ਪਿਆ। ਪੰਜਾਬ ਦੇ ਡੀਜੀਪੀ ਨੇ ਜਾਂਚ ਦੇ ਹੁਕਮ ਦਿੱਤੇ ਨੇ। ਤਿੰਨ ਪੁਲਿਸ ਕਰਮਚਾਰੀਆਂ ਤਿੰਨ ਪੁਲਿਸ ਕਰਮਚਾਰੀ ਬਰਖਾਸਤ ਕਰ ਦਿੱਤੇ ਗਏ ਨੇ ਅਤੇ ਥਾਣੇ ਦਾ ਐਸਐਚਓ ਮੁਅੱਤਲ ਕੀਤਾ ਗਿਆ ਹੈ। ਭਾਵੇਂ ਇਸ ਮਸਲੇ 'ਚ ਸਰਕਾਰ ਨੇ ਕਾਰਵਾਈ ਕੀਤੀ ਹੈ, ਪਰ ਲੋੜ ਕਿਤੇ ਹੋਰ ਵੀ ਹੈ। ਲੋੜ ਹੈ ਇਹੋ ਜਿਹੇ ਕਦਮ ਚੁੱਕਣ ਦੀ ਕਿ ਇਸ ਤਰ੍ਹਾਂ ਦਾ ਸ਼ਰਮਨਾਕ ਵਾਕਿਆ ਦੁਬਾਰਾ ਨਾ ਹੋਵੇ। ਹਦਾਇਤਾਂ ਦੇਣੀਆਂ ਚਾਹੀਦੀਆਂ ਨੇ ਕਿ ਕਿਸੇ ਸ਼ਖਸ ਨੂੰ ਬਿਨਾਂ ਲਿਖਤੀ ਕਾਰਵਾਈ ਦੇ ਪੁਲਿਸ ਹਿਰਾਸਤ 'ਚ ਨਾ ਰੱਖਿਆ ਜਾਵੇ। ਪੁੱਛਗਿੱਛ ਅਤੇ ਤਫਤੀਸ਼ ਦੇ ਆਧੁਨਿਕ ਯਾਨੀ ਮਾਡਰਨ ਤੌਰ ਤਰੀਕੇ, ਜਿਵੇਂ ਕਿ ਲਾਈ ਡਿਟੈਕਟਰ ਟੈਸਟ ਵਗੈਰਾ ਵਗੈਰਾ, ਇਸਤੇਮਾਲ ਕਰਨ ਦੀ ਲੋੜ ਹੈ। ਹਦਾਇਤਾਂ ਦੇਣੀਆਂ ਚਾਹੀਦੀਆਂ ਨੇ ਕਿ ਜੇ ਕਿਸੇ ਕਰਮਚਾਰੀ ਨੇ ਪੁੱਛਗਿੱਛ ਦੌਰਾਨ ਡੰਡਿਆਂ ਦਾ, ਪਟਿਆਂ ਦਾ ਜਾਂ ਬਿਜਲੀ ਦੇ ਕਰੰਟ ਲਾਉਣ ਦਾ ਇਸਤੇਮਾਲ ਕੀਤਾ, ਤਾਂ ਉਸ ਕਰਮਚਾਰੀ ਨੂੰ ਸਿਰਫ ਬਰਖਾਸਤ ਹੀ ਨਹੀਂ ਕੀਤਾ ਜਾਊਗਾ, ਉਸ ਨੂੰ ਜੇਲ੍ਹ ਵੀ ਭੇਜਿਆ ਜਾ ਸਕਦਾ ਹੈ। ਸਾਰੇ ਥਾਣਿਆਂ 'ਚ ਪਹਿਲ ਦੇ ਆਧਾਰ ਤੇ ਸੀਸੀਟੀਵੀ ਕੈਮਰੇ ਲੱਗਣੇ ਚਾਹੀਦੇ ਨੇ, ਪਰ ਸਭ ਤੋਂ ਜ਼ਰੂਰੀ ਹੈ ਪੁਲਿਸ ਨਫਰੀ ਦੀ ਸਹੀ ਟ੍ਰੇਨਿੰਗ, ਕਿਉਂਕਿ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਗ੍ਰਹਿ ਮੰਤਰੀ ਵੀ ਨੇ। ਪੰਜਾਬ ਦੇ ਲੋਕੀ ਆਸ ਕਰਦੇ ਆ ਕਿ ਉਹ ਇਸ ਸੰਗਰੂਰ ਦੇ ਵਾਕਿਆ ਤੋਂ ਬਾਅਦ ਢੁਕਵੇਂ ਅਤੇ ਲੋੜੀਂਦੇ ਕਦਮ ਚੁੱਕਣਗੇ। ਟੀਚਾ ਇਹ ਹੋਣਾ ਚਾਹੀਦਾ ਕਿ ਸੰਗਰੂਰ ਦੇ ਕੇਸ ਤੋਂ ਬਾਅਦ ਇਹੋ ਜਿਹਾ ਵਹਿਸ਼ੀਆਨਾ ਵਰਤਾਓ ਕਿਸੇ ਹੋਰ ਨਾਲ ਕਦੀ ਨਾ ਹੋਵੇ।